Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਗੱਲ ਕਰਾਂਗੇ ਕਿ 3-4 ਸਤੰਬਰ 2025 ਤੱਕ ਦਾ ਮੌਸਮ ਕਿਵੇਂ ਰਹੇਗਾ। ਅੱਜ 30 ਅਗਸਤ 2025 ਦੀ ਰਾਤ ਨੂੰ 9:30 ਵਜੇ ਇਹ ਵੀਡੀਓ ਰਿਕਾਰਡ ਹੋ ਰਹੀ ਹੈ। Punjab 'ਚ ਕਾਫੀ ਜ਼ਿਆਦਾ ਮੀਂਹ ਪੈ ਚੁੱਕਾ ਹੈ, ਹੜ੍ਹ ਦੇ ਹਾਲਾਤ ਚੰਗੇ ਨਹੀਂ ਹੈਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਵੇਂ ਰਹੇਗਾ। ਜੇ ਮੈਂ ਤੁਹਾਡੀ ਸਕਰੀਨ ਤੇ ਵਿੰਡੀ ਦਾ ਮਾਡਲ ਦੇਖਦਾ ਹਾਂ ਤਾਂ ਇਹ ਜਿਹੜਾ ਹੈਗਾ ਗੁਰਦਾਸਪੁਰ ਤੋਂ ਲੈ ਕੇ ਇੱਕ ਥੱਲੇ ਨੂੰ ਇਹ ਲਾਈਨ ਮੈਂ ਖਿੱਚਦਾ ਹਾਂ ਤਾਂ ਇਹ ਦੱਸਦਾ ਹੈ ਕਿ ਕਾਫੀ ਜ਼ਿਆਦਾ ਕੁਛ ਏਰੀਆ ਜਿਹੜਾ ਹੈਗਾ ਅਗਲੇ 2-3 ਦਿਨ ਦੇ ਵਿੱਚ ਮੀਂਹ ਪੈ ਸਕਦਾ ਹੈ। ਇਹ ਲਾਈਨ ਮੇਰੀ ਸੰਗਰੂਰ ਤੱਕ ਜਾਂਦੀ ਹੈ, ਸੁਲਾਰ ਤੱਕ ਜਾਂਦੀ ਹੈ, ਟੋਹਾਣੇ ਤੱਕ ਜਾਂਦੀ ਹੈ, ਗੁਰਦਾਸਪੁਰ ਤੋਂ ਸ਼ੁਰੂ ਹੁੰਦੀ ਹੈ ਤੇ ਚੰਗੀ ਵਰਖਾ ਦੀਆਂ ਝੁੱਟੀਆਂ ਦੇਖਣ ਨੂੰ ਲੱਗ ਸਕਦੀਆਂ। ਤਾਂ ਭਾਰਤੀ ਮੌਸਮੀ ਵਿਭਾਗ ਦਾ ਜੋ ਕਹਿਣਾ ਹੈਗਾ ਉਹ ਇਹ ਹੈਗਾ ਕਿ ਭਾਈ Punjab, ਹਰਿਆਣਾ, ਚੰਡੀਗੜ੍ਹ, ਦਿੱਲੀ ਇੱਥੇ ਜਿਹੜਾ ਹੈਗਾ 31 ਅਗਸਤ, 1 ਸਤੰਬਰ ਤੇ 2 ਸਤੰਬਰ ਨੂੰ ਕਈ ਸਾਰੇ ਹਿੱਸਿਆਂ 'ਚ ਵਰਖਾ ਹੋ ਸਕਦੀ ਹੈ। 50 ਤੋਂ 75% ਤੱਕ ਹਿੱਸਾ ਕਵਰ ਹੋ ਸਕਦਾ ਹੈ। ਫਿਰ ਵਰਖਾ ਘਟੇਗੀ, 3, 4, 5, 6 ਨੂੰ ਵਰਖਾ ਘਟੇਗੀ, ਟੁਕੜਿਆਂ 'ਚ ਹੋਏਗੀ, ਉਸ ਤੋਂ ਬਾਅਦ ਫਿਰ ਵਰਖਾ ਵਧੇਗੀ। ਹਰਿਆਣਾ ਤੋਂ ਬਾਅਦ 'ਚ ਜੇ Uttarakhand ਦੇਖੋਗੇ ਜ਼ਿਆਦਾਤਰ ਹਿੱਸੇ ਮੀਂਹ ਪੈਣ ਵਾਲਾ ਹੈ, ਹਿਮਾਚਲ ਦਾ ਜ਼ਿਆਦਾਤਰ ਹਿੱਸਾ ਮੀਂਹ ਪੈਣ ਵਾਲਾ, ਜੰਮੂ 'ਚ ਜ਼ਿਆਦਾਤਰ ਹਿੱਸੇ ਮੀਂਹ ਪੈ ਸਕਦਾ, ਭਾਰੀ ਵਰਖਾ ਹੋ ਸਕਦੀ ਹੈ, ਲੈਂਡਸਲਾਈਡ ਹੋ ਸਕਦਾ ਹੈ, ਮਡ ਸਲਾਈਡ ਹੋ ਸਕਦਾ, ਇਹ ਚੀਜ਼ਾਂ ਨੇ। ਜੇਕਰ ਦਿੱਲੀ ਦਾ ਤੁਸੀਂ ਇਹ ਦੇਖੋਗੇ ਤਾਂ ਦਿੱਲੀ ਵਾਲਿਆਂ ਦਾ ਕਹਿਣਾ ਹੈ ਕਿ ਇਹ ਆਪਣਾ ਭਾਰੀ ਵਰਖਾ ਹੋ ਸਕਦੀ ਹੈ ਜੀ Uttarakhand, ਪੂਰਬੀ ਰਾਜਸਥਾਨ ਦੇ ਵਿੱਚ ਅਗਲੇ 7 ਦਿਨ, Jammu Kashmir, Himachal Pradesh, Punjab, Haryana ਇੱਥੇ ਜਿਹੜਾ ਹੈਗਾ ਇਹ 30 ਅਗਸਤ ਅੱਜ ਰਾਤ ਤੋਂ ਲੈ ਕੇ 1-2 ਸਤੰਬਰ 2025 ਤੱਕ ਭਾਰੀ ਵਰਖਾ ਹੋ ਸਕਦੀ ਹੈ। ਇਹ ਇੱਥੋਂ ਤੱਕ ਕਿ ਕੁਝ ਥਾਂ ਇਹੋ ਜਿਹੇ ਵੀ ਹੋਣਗੇ ਜਿੱਥੇ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ 31 ਅਗਸਤ ਤੋਂ 2 ਸਤੰਬਰ ਦੇ ਵਿਚਾਲੇ, ਪੱਛਮੀ ਰਾਜਸਥਾਨ ਦੇ ਵਿੱਚ ਇਹ 31 ਅਗਸਤ ਤੇ 1 ਸਤੰਬਰ ਦੇ ਲਗਭਗ ਜਿਹੜਾ ਹੈਗਾ 30 ਅਗਸਤ ਤੋਂ ਕਹਿ ਲਓ ਕਿ 1 ਸਤੰਬਰ ਦੇ ਵਿਚਾਲੇ ਜਿਹੜੀ ਹੈਗੀ ਹੈ ਵਰਖਾ ਭਾਰੀ ਹੋ ਸਕਦੀ ਹੈ। ਇਹ ਉੱਤਰ ਪ੍ਰਦੇਸ਼ ਦੇ ਵਿੱਚ ਵਰਖਾ ਹੋ ਸਕਦੀ ਹੈ, ਜਿਹੜੀ ਭਾਰੀ ਵਰਖਾ ਹੈਗੀ ਹੈ। ਰਾਜਸਥਾਨ ਦੇ ਵਿੱਚ ਅੱਜ ਕੁਝ ਜਗ੍ਹਾ ਤੇ ਭਾਰੀ ਵਰਖਾ ਹੋਈ ਹੈ। Himachal Pradesh ਦੇ ਵਿੱਚ ਕੱਲ੍ਹ ਨੂੰ ਅਤੀ ਭਾਰੀ ਵਰਖਾ ਹੋ ਸਕਦੀ ਹੈ। Uttarakhand ਦੇ ਵਿੱਚ ਕੱਲ੍ਹ ਨੂੰ ਤੇ 1 ਸਤੰਬਰ ਨੂੰ ਅਤੀ ਭਾਰੀ ਵਰਖਾ ਹੋ ਸਕਦੀ ਹੈ। Punjab 'ਚ ਅਤੀ ਭਾਰੀ ਵਰਖਾ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਹੈਗਾ ਹਾਲਾਤ ਇਹ ਨੇ ਕਿ ਸਾਡੇ ਚੰਗੀ ਵਰਖਾ ਜਿਹੜੀ ਹੈਗੀ ਹੈ, ਖਤਰਨਾਕ ਵਾਲੀ ਵਰਖਾ ਵੀ ਕੋਈ ਜਗ੍ਹਾ ਤੇ ਆ ਸਕਦੀ ਹੈ। ਤਾਂ ਮੈਂ ਇਹਨੂੰ ਹੁਣ ਅੱਗੇ ਮਾਡਲ ਦੇ ਹਿਸਾਬ ਨਾਲ ਦੇਖਣਾ ਚਾਹਾਂਗਾ ਤਾਂ ਸਰਕੂਲੇਸ਼ਨ ਇਹ ਜਿਹੜੀ ਘੁੰਮ ਰਹੀ ਹੈ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ ਇਸ ਏਰੀਏ ਨੂੰ ਕਵਰ ਕਰ ਰਹੀ ਹੈ। ਚੰਗੀਆਂ ਝੁੱਟੀਆਂ ਇੱਥੇ ਦੇਖਣ ਨੂੰ ਲੱਗ ਸਕਦੀਆਂ। ਅਲੱਗ-ਅਲੱਗ ਮਾਡਲ ਜੋ ਸਾਡੇ ਸ਼ੋਅ ਕਰਦੇ ਹੈ ਕਿ 31 ਤਰੀਕ ਨੂੰ Punjab ਦੇ ਜ਼ਿਆਦਾਤਰ ਹਿੱਸਿਆਂ 'ਚ ਵਰਖਾ ਪੈ ਰਹੀ ਹੈ। ਗੰਗਾਨਗਰ, ਹਨੂੰਮਾਨਗੜ੍ਹ, ਹਰਿਆਣਾ, ਪਹਾੜ ਵਰਖਾ ਹੋ ਰਹੀ ਹੈ, ਪਹਾੜਾਂ ਤੇ ਭਾਰੀ ਵਰਖਾ ਵੀ ਹੋ ਰਹੀ ਹੈ। ਜਿਹੜਾ ਹੈਗਾ 1 ਨੂੰ ਵੀ ਵਰਖਾ ਠੀਕ ਹੈ, 2 ਨੂੰ ਵੀ ਵਰਖਾ ਹੋ ਰਹੀ ਹੈ, ਜਿਵੇਂ ਤੁਸੀਂ 3 ਨੂੰ ਜਾਂਦੇ ਹੋ ਤਾਂ ਵਰਖਾ ਘਟਦੀ ਹੈ, ਠੀਕ ਹੈ। ਇਹ ਮਾਡਲ ਦਿਖਾਉਂਦਾ 4 ਨੂੰ ਫਿਰ ਟਾਵੀਂ ਟਾਵੀਂ ਵਰਖਾ ਰਹਿ ਜਾਂਦੀ ਹੈ, 5 ਨੂੰ ਵੀ ਟਾਵੀਂ ਟਾਵੀਂ ਵਰਖਾ ਹੈ, 6 ਨੂੰ ਵਰਖਾ ਵੱਧਦੀ ਹੈ, 7 ਨੂੰ ਫੇਰ ਵੱਧਦੀ ਹੈ, 8 ਨੂੰ ਜਿਹੜਾ ਹੈਗਾ ਫੇਰ ਇਹ ਹਰਿਆਣੇ ਦੇ ਵਿੱਚ ਕਾਫੀ ਏਰੀਆ 'ਚ ਭਾਰੀ ਵਰਖਾ ਪੈਂਦੀ ਹੈ, ਫਿਰ Punjab 'ਚ ਪੈਂਦੀ ਹੈ। ਤੇ ਕਹਿਣ ਦਾ ਮਤਲਬ ਕਿ ਮਾਡਲ ਇਹ ਸ਼ੋਅ ਕਰਦਾ ਹੈ ਕਿ 8, 9, 10 ਤੇ 6 ਤੋਂ ਦੁਬਾਰਾ ਫੇਰ ਵਰਖਾ ਵਧਣੀ ਸ਼ੁਰੂ ਹੁੰਦੀ ਹੈ। ਤਾਂ 3, 4, 5, 6 ਦੇ ਵਿੱਚ ਪਹਾੜ ਵੀ ਸ਼ਾਂਤ ਨਜ਼ਰ ਆ ਰਹੇ ਹੈ ਤੇ ਸਾਨੂੰ ਜਿਹੜਾ ਹੈਗਾ ਚੰਗੀ ਇੱਕ ਖਬਰ ਜੀ ਦਿਖ ਰਹੀ ਹੈ। ਜੇ ਮੈਂ ਹੁਣ ਪਹਾੜਾਂ ਦੀ ਗੱਲ ਕਰਾਂ, 31 ਅਗਸਤ ਨੂੰ ਤਾਂ ਭਾਰੀ ਤੋਂ ਅਤੀ ਭਾਰੀ ਵਰਖਾ ਦਾ ਅਲਰਟ ਹਿਮਾਚਲ ਦੇ ਵਿੱਚ, 1, 2 ਨੂੰ ਭਾਰੀ ਵਰਖਾ ਦਾ, ਲੇਕਿਨ 3, 4, 5 ਨੂੰ ਹਜੇ ਤੱਕ ਕੋਈ ਅਲਰਟ ਨਹੀਂ ਹੈਗਾ ਪਹਾੜਾਂ ਤੇ। ਤਾਂ ਖੁਸ਼ੀ ਦੀ ਗੱਲ ਹੈ ਨਾ, ਤਾਂ ਉਹਦੇ ਨਾਲ ਅਸੀਂ ਆਪਣਾ ਪਾਣੀ ਸਾਡੇ ਉੱਤਰ ਜਾਣਗੇ, ਸਾਨੂੰ ਫਾਇਦਾ ਮਿਲੇਗਾ। ਤਾਂ Punjab ਨੂੰ ਸ਼ੁਰੂ ਕਰੀਏ ਆਪਾਂ। Punjab ਦੇ ਵਿੱਚ ਅੱਜ ਵਰਖਾ ਹੋਈ ਹੈ, ਜਿਹੜਾ ਹੈਗਾ ਕਈ ਸਾਰੇ ਏਰੀਏ 'ਚ ਭਾਰੀ ਵਰਖਾ ਹੋਈ ਹੈ। ਜਦੋਂ ਤੁਸੀਂ 31 ਅਗਸਤ ਨੂੰ ਜਾਂਦੇ ਹੋ ਤਾਂ 31 ਅਗਸਤ ਨੂੰ ਵੀ Punjab ਦੇ ਸੰਭਾਵਨਾ ਹੈ ਕਿ ਲਗਭਗ ਸਾਰੇ ਹੀ Punjab ਦੇ ਵਿੱਚ ਵਰਖਾ ਹੋਵੇਗੀ। ਜਿਹੜਾ ਆਪਣਾ ਤੁਸੀਂ ਲਾ ਲਓ ਕਿ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਇੱਥੇ ਭਾਰੀ ਵਰਖਾ ਵੀ ਹੋ ਸਕਦੀ ਹੈ, ਠੀਕ ਹੈ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਇਹ ਤੋਂ ਜ਼ਿਲ੍ਹੇ ਹੋਣਗੇ ਜਿਨ੍ਹਾਂ ਦਾ ਲਗਭਗ ਸਾਰਾ ਹੀ ਏਰੀਆ ਵਰਖਾ ਕਵਰ ਕਰੇਗੀ। ਬਾਕੀ ਜਿਹੜੇ ਆਪਣੇ ਏਰੀਆ ਰਹਿ ਗਿਆ ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮਾਨਸਾ, ਬਰਨਾਲਾ, ਮੋਗਾ, ਲੁਧਿਆਣਾ, ਕਪੂਰਥਲਾ, ਜਲੰਧਰ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਚੰਡੀਗੜ੍ਹ, ਇੱਥੇ ਵੀ ਜਿਹੜਾ ਹੈਗਾ ਵਰਖਾ ਹੋ ਸਕਦੀ ਹੈ ਤੇ ਵਰਖਾ ਜਿਹੜਾ ਹੈਗਾ ਕਾਫੀ ਏਰੀਆ ਵਰਖਾ ਕਵਰ, 50% ਤੱਕ ਏਰੀਆ ਵਰਖਾ ਇਹਨਾਂ ਜ਼ਿਲ੍ਹਿਆਂ ਦਾ ਕਵਰ ਕਰ ਸਕਦੀ ਹੈ। 1 ਸਤੰਬਰ ਨੂੰ ਫੇਰ ਜਿਹੜਾ ਹੈਗਾ ਲਗਭਗ ਪੂਰੇ ਹੀ Punjab ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਰਹੇਗੀ। ਵੱਡੀ ਵੀਡੀਓ ਕਰਨ ਦਾ ਮਤਲਬ ਤੇ ਹੁੰਦਾ ਕਿ ਜ਼ਿਲ੍ਹੇਵਾਰ ਗੱਲ ਕੀਤੀ ਜਾਵੇ, ਪਰੰਤੂ ਜ਼ਿਲ੍ਹੇਵਾਰ ਗੱਲ ਦੇ ਵਿੱਚ ਕੁਛ ਹੈ ਹੀ ਨਹੀਂ, ਜੋ ਸਾਰਾ ਹੀ ਜਿਹੜਾ ਹੈਗਾ Punjab ਕਵਰ ਹੋ ਰਿਹਾ ਹੈ। 2 ਸਤੰਬਰ ਨੂੰ ਫੇਰ ਉਹੀ ਹਾਲਾਤ ਨੇ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ 3 ਸਤੰਬਰ ਤੋਂ ਵਰਖਾ ਘਟਦੀ ਸ਼ੁਰੂ ਹੁੰਦੀ ਹੈ, ਤਾਂ ਇਹ ਇੱਕ ਰਾਹਤ ਦੀ ਖਬਰ ਹੈ। 3, 4, 5, 6 ਟੁਕੜਿਆਂ 'ਚ ਵਰਖਾ ਹੋਏਗੀ, 6 ਤੋਂ ਫੇਰ ਵਧਣੀ ਸ਼ੁਰੂ ਹੋਏਗੀ। ਉਹ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕਿਵੇਂ ਹੁੰਦੀ ਹੈ। 8-9 ਦਿਨਾਂ ਕਈ ਸਾਰਾ ਏਰੀਆ ਕਵਰ ਹੋਏਗਾ, ਉਹ ਅੱਗੇ ਜਾ ਕੇ ਗੱਲ ਕਰਾਂਗੇ। ਜੇ ਮੈਂ ਹਿਮਾਚਲ ਦੀ ਗੱਲ ਕਰਾਂ, ਮਾਫ ਕਰਨਾ, ਹਰਿਆਣੇ ਦੀ ਗੱਲ ਕਰਾਂ, ਹਰਿਆਣਾ ਦੇ ਵਿੱਚ ਵੀ ਜਿਹੜਾ ਹੈਗਾ ਇਹ 31, 1 ਅਤੇ 2 ਨੂੰ 75% ਤੱਕ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਕੋਈ ਥਾਵਾਂ ਤੇ ਭਾਰੀ ਵਰਖਾ ਵੀ ਹੋਏਗੀ। ਵੱਡੀ ਗੱਲ ਇਹ ਹੈਗੀ ਕਿ ਜਿਹੜਾ ਆਪਣਾ ਆਹ ਏਰੀਆ ਹੈ, ਸਿਰਸਾ, ਫਤਿਹਾਬਾਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਮਹਿੰਦਰਗੜ੍ਹ, ਰਵਾਰੀ, ਗੁਰੂਗ੍ਰਾਮ, ਮੇਵਾਤ, ਪਲਵਲ ਤੇ ਫਰੀਦਾਬਾਦ, ਪੰਚਕੂਲਾ, ਅੰਬਾਲਾ, ਯਮੁਨਾਨਗਰ, ਇਹਨਾਂ ਦਾ 50 ਤੋਂ 75% ਤੱਕ ਹਿੱਸਾ ਵਰਖਾ ਕਵਰ ਕਰੇਗੀ। ਇਹ ਕੁਰੂਕਸ਼ੇਤਰ, ਕੈਥਲ, ਜੀਂਦ, ਰੋਹਤਕ, ਝੱਜਰ, ਸੋਨੀਪਤ, ਪਾਣੀਪਤ, ਕਰਨਾਲ ਤੇ ਮਹਿੰਦਰਗੜ੍ਹ, ਇੱਥੇ ਥੋੜ੍ਹੀ ਵਰਖਾ ਘੱਟ ਹੋ ਰਹੀ ਹੈ, ਠੀਕ ਹੈ। ਤੇ ਇਹਦੇ ਨਾਲ ਨਾਲ ਜਿਹੜੀ ਭਾਰੀ ਵਰਖਾ ਹੈਗੀ ਹੈ ਉਹ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕਰਨਾਲ, ਮਹਿੰਦਰਗੜ੍ਹ, ਰਵਾਰੀ, ਝੱਜਰ, ਗੁਰੂਗ੍ਰਾਮ, ਫਰੀਦਾਬਾਦ, ਮੇਵਾਤ, ਪਲਵਲ ਦੇ ਵਿੱਚ ਹੋ ਸਕਦੀ ਹੈ। ਵਰਖਾ ਜੋ ਮੈਂ ਘੱਟ ਹੋ ਰਹੀ ਆਪਣਾ ਸ਼ਬਦ ਵਰਤਿਆ, ਉਹਦਾ ਮਤਲਬ ਕਿ ਏਰੀਆ ਘੱਟ ਕਵਰ ਕਰ ਰਹੀ ਹੈ, ਠੀਕ ਹੈ। ਤਾਂ ਇਹੀ ਵਰਖਾ 1 ਸਤੰਬਰ ਨੂੰ ਵੀ ਜਾਰੀ ਰਹੇਗੀ, 2 ਨੂੰ ਵੀ ਜਾਰੀ ਰਹੇਗੀ, ਲੇਕਿਨ 3 ਸਤੰਬਰ ਨੂੰ ਆਪਾਂ ਜਾਂਦੇ ਹਾਂ ਤੇ ਵਰਖਾ ਦੀਆਂ ਕਾਰਵਾਈਆਂ ਘੱਟ ਜਾਂਦੀਆਂ, ਲੇਕਿਨ ਫਿਰ ਵੀ ਭਿਵਾਨੀ, ਚਰਖੀ ਦਾਦਰੀ, ਝੱਜਰ ਇੱਥੋਂ ਲੈ ਕੇ ਦਿੱਲੀ ਵਾਲੇ ਪਾਸੇ ਨੂੰ ਕਾਰਵਾਈਆਂ ਜਿਹੜੀਆਂ ਹੈਗੀਆਂ ਜ਼ਿਆਦਾ ਬਣੀਆਂ ਰਹਿਣ ਦੀ ਸੰਭਾਵਨਾ ਹੈ।
ਮੈਂ ਗੱਲ ਕਰਾਂ ਗੰਗਾਨਗਰ ਹਨੂੰਮਾਨਗੜ੍ਹ ਦੀ, ਭਾਰੀ ਮੀਂਹ ਸੀਗਾ ਜੀ ਅੱਜ ਤੇ ਕੱਲ੍ਹ ਦੇ ਵਿੱਚ, ਕੋਈ ਥਾਵਾਂ ਤੇ ਭਾਰੀ ਮੀਂਹ ਪੈਣਾ ਸੀਗਾ। ਤੇ ਜੇ ਤੁਸੀਂ ਮਾਡਲ ਦੇਖਦੇ ਹੋ ਤਾਂ ਮਾਡਲ ਇਹ ਸ਼ੋਅ ਕਰਦਾ ਹੈ ਕਿ ਜਿਹੜੇ ਹੈਗੇ ਆਪਣੇ ਹੇਠਲੇ ਜ਼ਿਲ੍ਹੇ, ਇਹ ਇੱਕ ਮਿੰਟ, ਹਾਂ ਇਹ ਦੇਖੋਗੇ ਤੁਸੀਂ ਕਿ ਇਹ ਸਾਰਾ ਪੂਰਬੀ ਰਾਜਸਥਾਨ, ਸਾਰੇ ਦਾ ਸਾਰਾ ਪੂਰਬੀ ਰਾਜਸਥਾਨ ਭਾਰੀ ਵਰਖਾ ਦੇਖ ਰਿਹਾ ਹੈ, ਠੀਕ ਹੈ। 31 ਤਰੀਕ ਨੂੰ ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ ਵੀ ਵਰਖਾ ਹੋ ਰਹੀ ਹੈ, ਲੇਕਿਨ ਏਰੀਆ ਘੱਟ ਕਵਰ ਹੋ ਰਿਹਾ ਹੈ, ਜਦੋਂ ਕਿ ਬੀਕਾਨੇਰ ਦਾ ਜ਼ਿਆਦਾ ਏਰੀਆ ਕਵਰ ਹੋ ਰਿਹਾ ਹੈ, ਨਾਲ ਜਿਹੜਾ ਹੈਗਾ ਆਪਣਾ ਇਹ ਸੀਕਰ ਦਾ ਏਰੀਆ ਜ਼ਿਆਦਾ ਕਵਰ ਹੋ ਰਿਹਾ, ਝੁੰਝੁਨੂ ਦਾ ਏਰੀਆ ਜ਼ਿਆਦਾ ਕਵਰ ਹੋ ਰਿਹਾ ਹੈ। ਫਿਰ ਵੀ ਵਰਖਾ ਜਿਹੜੀ ਹੈਗੀ ਹੈ ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਭਾਰੀ ਵਰਖਾ ਪੂਰਬੀ ਰਾਜਸਥਾਨ ਦੇ ਵਿੱਚ ਹੈ। ਗੱਲ ਕਰਾਂ ਜੰਮੂ ਦੀ, ਜੰਮੂ ਨੇ ਇਸ ਸਾਲ ਬਹੁਤ ਤੰਗ ਕੀਤਾ ਹੈ। ਜੰਮੂ ਦੇ ਵਿੱਚ ਜਿਹੜੀ ਭਾਰੀ ਵਰਖਾ ਮੈਨੂੰ ਤਾਂ ਬਹੁਤ ਚਿਰ ਬਾਅਦ ਦਿਸੀ ਹੈ ਕਿੰਨੀ ਭਾਰੀ ਵਰਖਾ ਜੰਮੂ ਦੇ ਵਿੱਚ ਹੋ ਰਹੀ ਹੈ। ਜੰਮੂ ਦੇ ਤੁਸੀਂ ਦੇਖੋ ਕਿ ਰਾਵੀ ਦੇ ਵਿੱਚ ਪਾਣੀ ਇਸੇ ਕਰਕੇ ਆਇਆ, ਆਪਣਾ ਉਹ ਗੇਟ ਟੁੱਟੇ, ਕੀ ਕੁਛ ਹੋਇਆ। ਦੁਬਾਰਾ ਫਿਰ ਭਾਰੀ ਵਰਖਾ ਦੀ ਸੰਭਾਵਨਾ ਹੈ, ਆਸ਼ੰਕਾ ਹੈ 31, 1, 2 ਤਾਂ ਭਾਰੀ ਵਰਖਾ ਜੰਮੂ ਦੇ ਵਿੱਚ ਪੈ ਸਕਦੀ ਹੈ, ਤਾਂ ਇਹ ਡਰ ਬਣਿਆ ਰਹੂਗਾ, ਇਹ ਸਾਨੂੰ ਧਿਆਨ ਰੱਖਣਾ ਪਊਗਾ। ਅੱਛਾ, ਹੁਣ ਇਹ ਵਰਖਾ ਜਿਹੜੀ ਹੈਗੀ ਹੈ, ਚਾਹੇ ਉਹ Punjab 'ਚ ਹੋ ਰਹੀ ਹੈ ਚਾਹੇ ਜੰਮੂ 'ਚ ਹੋ ਰਹੀ ਹੈ, ਗੜਗੜਾਹਟ ਵਾਲੀ ਹੋਏਗੀ। ਬਿਜਲੀ ਡਿੱਗਣਾ, ਬਿਜਲੀ ਲਸ਼ਕਣਾ, ਬਿਜਲੀ ਚਮਕਣਾ, ਤੇਜ਼ ਹਵਾਵਾਂ ਇਹਦੇ ਨਾਲ ਹੋਣਗੀਆਂ ਇਸ ਸਮੇਂ। ਪੱਛਮੀ ਯੂਪੀ ਦੇ ਵਿੱਚ ਤਾਂ ਭਾਰੀ ਵਰਖਾ ਹੋ ਸਕਦੀ ਹੈ, ਕੁਝ ਜਗ੍ਹਾ ਤੇ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ ਇੱਕ ਤਰੀਕ ਦੇ ਦੌਰਾਨ। ਤਾਂ ਫਿਰ ਕੁੱਲ ਮਿਲਾ ਕੇ ਜੇਕਰ ਨੈਟਸ਼ੈਲ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸਾਰਾ ਹੀ ਏਰੀਆ, ਭਾਵੇਂ ਕਿ ਜੋ ਸ਼ਾਰਟ ਵੀਡੀਓ ਕੀਤੀ ਸੀ 1 ਮਿੰਟ ਦੀ, ਉਹਦਾ ਵਿੱਚ ਵੀ ਇਹੀ ਚੀਜ਼ ਸੀਗੀ ਕਿ ਸਾਰੇ ਹੀ ਏਰੀਆ ਦੇ ਵਿੱਚ ਸੰਭਾਵਨਾ ਬਣੀ ਰਹੇਗੀ। ਲੇਕਿਨ ਖੁਸ਼ੀ ਦੀ ਗੱਲ ਹੈਗੀ ਕਿ 3 ਤੋਂ ਬਾਅਦ 3, 4, 5, 6 ਪਹਾੜ ਸ਼ਾਂਤ ਹੋ ਰਹੇ ਹੈ ਤੇ ਜਿਹੜਾ ਹੈਗਾ ਵਰਖਾ ਘਟ ਰਹੀ ਹੈ, ਫਿਰ ਦੁਬਾਰਾ ਅੱਗੇ ਵਰਖਾ ਵਧੇਗੀ। ਤਾਂ ਕੁੱਲ ਮਿਲਾ ਕੇ ਇਹ ਹਾਲਾਤ ਨੇ ਜੋ ਕਿ ਇਸ ਸਮੇਂ ਭਾਰਤੀ mausam ਵਿਭਾਗ ਦੇ ਅਨੁਸਾਰ ਨੇ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ। ਉਮੀਦ ਕਰਦਾ ਜਾਣਕਾਰੀ ਲਾਹੇਵੰਦ ਸਾਹਿਬ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਵਾਹਿਗੁਰੂ ਜੀ ਖਾਲਸਾ।